ਬੀਬੀ ਜੀ, ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਲਗਾਤਾਰ ਜਿਹੜਾ ਹੈਗਾ ਹਰਿਆਣਾ ਸਰਕਾਰ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ। ਪੰਜਾਬ ਦੇ ਕਾਫੀ ਕਿਸਾਨ ਹੈ ਜਿਹੜੇ ਜ਼ਖਮੀ ਹੋ ਚੁੱਕੇ।
ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵਾਪਰੀਆਂ ਹੈ, ਅਤਿਅੰਤ ਮੰਦਭਾਗੀਆਂ, ਧੱਕੇਸ਼ਾਹੀ ਹੈ। ਸਾਡੇ ਨਾਲ ਬਾਹਰਲੇ ਮੁਲਕਾਂ ਦਾ, ਵਿਰੋਧੀ ਮੁਲਕਾਂ ਵਾਲਾ ਵਰਤਾਓ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਨਾਲ ਸਾਡਾ ਇੱਕ ਵਿਚਾਰਾ ਕਿਸਾਨ ਪੰਜਾਬੀ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣੇ ਦੀ ਪੁਲਿਸ ਧੱਕੇ ਕਰਕੇ ਬੰਦੇ ਚੱਕ ਕੇ ਲਿਜਾ ਕੇ ਔਰ ਗੋਲੀਆਂ ਤੇ ਬੁਲਟਸ ਦੇ ਨਾਲ ਜਿਵੇਂ ਕੋਈ ਜੰਗ ਲੱਗੀ ਹੈ ਬਾਰਡਰ ਤੇ ਮਾਰਿਆ। ਇਹ ਮੈਂ ਇਸ ਦੇ ਉੱਤੇ ਬੜਾ ਭਾਰੀ ਦੁੱਖ ਜ਼ਾਹਰ ਕਰਦੀ ਹਾਂ, ਨਿੰਦਿਆ ਕਰਦੀ ਹਾਂ। ਫੌਰੀ ਤੌਰ ਤੇ ਹਰਿਆਣੇ ਨੂੰ ਬੰਦ ਕਰਨਾ ਚਾਹੀਦਾ। ਇਹਦਾ ਨਹੀਂ ਨਤੀਜੇ ਭੋਗਣੇ ਪੈਣਗੇ। ਅੰਨਦਾਤਾ ਦੇ ਉੱਪਰ ਇਸ ਤਰ੍ਹਾਂ ਦੇ ਗੋਲੇ ਬਰਸਾਉਣੇ, ਇਹਨੂੰ ਬਰਦਾਸ਼ਤ ਨਹੀਂ ਕਰੂਗਾ ਕਦੇ ਵੀ ਪੰਜਾਬ, ਨਾ ਕਦੇ ਕੀਤਾ ਹੈਗਾ।
ਪਰ ਬੀਬੀ ਜੀ, ਹਰਿਆਣਾ ਤੇ ਸ਼ੰਭੂ ਬਾਰਡਰ ਤੇ ਖਨੌਰੀ ਦੀ ਗੱਲ ਕਰੀਏ ਤਾਂ ਕਾਫੀ ਮਾਤਰਾ 'ਚ ਜਿਹੜੇ ਗੋਲੇਬਾਰੀ ਕੀਤੀ ਜਾ ਰਹੀ ਹੈ ਤੇ ਪੰਜਾਬ ਦੀ ਹੱਦਾਂ ਦੇ ਵਿੱਚ ਆ ਕੇ ਕਿਸਾਨਾਂ ਦੇ ਟਰੈਕਟਰ, ਟਰਾਲੀਆਂ ਜੋ ਗੱਡੀਆਂ ਸੀਗੀਆਂ, ਉਹਨਾਂ ਦੀ ਭੰਨ ਤੋੜ ਕੀਤੀ ਗਈ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਵੀ ਹਰਿਆਣਾ ਸਰਕਾਰ ਵੱਲੋਂ ਇੰਨਾ ਧੱਕਾਸ਼ਾਹੀ ਕਿਸਾਨਾਂ ਨਾਲ ਕੀਤੀ ਜਾ ਰਹੀ ਹੈ, ਜਦ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ?
ਦੁੱਖ ਇਸ ਗੱਲ ਦਾ ਹੈ ਕਿ ਹਰਿਆਣਾ ਸਰਕਾਰ ਤਾਂ ਜੋ ਕਰਦੀ ਹੈ ਕਰਦੀ ਹੈ, ਜੋ ਮੰਦਭਾਗਾ ਹੈ, ਲੇਕਿਨ ਸਾਡੀ ਸਰਕਾਰ ਕਿਉਂ ਸੁੱਤੀ ਪਈ ਹੈ? ਸਾਡੇ ਪੰਜਾਬ ਦੇ ਵਿੱਚ ਜੇ ਉਹ ਆ ਸਕਦੇ ਹੈ ਤਾਂ ਸਾਡੇ ਤਾਂ ਪੰਜਾਬ ਦਾ ਇੱਕ ਕਿਸਾਨ ਵੀ ਨਹੀਂ ਉੱਧਰ ਹਰਿਆਣੇ 'ਚ ਗਿਆ। ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇਹ ਤਾਂ ਇਹ ਲੱਗਦਾ ਜਿਵੇਂ ਦੋਨੋਂ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਅੰਨਦਾਤੇ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਜਿਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਔਰ ਜਿਹਦੇ ਨਤੀਜੇ ਭੁਗਤਣੇ ਪੈਣਗੇ ਸਾਨੂੰ। ਇਹਦੀ ਅਸੀਂ ਜਿੰਨੀ ਨਿੰਦਿਆ ਕਰ ਸਕੀਏ ਉਨੀ ਨਿੰਦਿਆ ਕਰਨੀ ਚਾਹੀਦੀ ਹੈ। ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਘਟਨਾਵਾਂ ਵਾਪਰੀਆਂ, ਇਹਦੀ ਇਹ ਸਿਟਿੰਗ ਜੱਜਾਂ ਦੇ ਪੈਨਲ ਤੋਂ ਇਨਕੁਆਇਰੀ ਕਰਾਈ ਜਾਵੇ। ਇਹ ਨਹੀਂ ਕਿ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ ਇਨਕੁਆਇਰੀ ਕਰੂਗੀ, ਤੇ ਸਜ਼ਾ ਦਿੱਤੀ ਜਾਵੇ। ਅਸੀਂ ਜਿਹੜਾ ਕੁਛ ਵਾਪਰਿਆ ਉਹਨੂੰ ਸਾਰੀ ਦੁਨੀਆ ਉਹ ਦੰਗ ਰਹਿ ਗਈ ਹੈ ਦੇਖ ਕੇ ਕਿ ਇੰਨਾ ਕੁਛ, ਇੰਨਾ ਧੱਕਾ ਕਿ ਬਾਹਰਲੇ ਮੁਲਕਾਂ ਦੀ ਤਰ੍ਹਾਂ ਸਾਡੇ ਤੇ ਕਰ ਰਹੇ ਆ। ਬਹੁਤ ਮੰਦਭਾਗਾ, ਬੜਾ ਮਾੜਾ ਔਰ ਦੁੱਖ ਇਸ ਗੱਲ ਦਾ ਕਿ ਸਾਨੂੰ ਘਰੇ ਆ ਕੇ ਕੁੱਟ ਗਏ ਆ ਹਰਿਆਣੇ ਵਾਲੇ।
ਪਰ ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਦਿੱਲੀ ਦੀ ਸਰਕਾਰ ਚਾਹੇ ਮੋਦੀ ਸਰਕਾਰ ਹੈ, ਉਹਨਾਂ ਨੂੰ ਇਹਦਾ ਮੁਆਵਜ਼ਾ ਭੁਗਤਣਾ ਪਊਗਾ। ਅੱਗੇ ਲਖੀਮਪੁਰ 'ਚ ਵੀ ਇਸ ਤਰ੍ਹਾਂ ਕੀਤਾ ਪੰਜਾਬੀਆਂ ਨਾਲ, ਇੱਥੇ ਵੀ ਕੀਤਾ ਹੈਗਾ। ਸੋ ਇਸ ਕਰਕੇ ਉਹਨਾਂ ਦੇ ਮੰਗਾਂ ਮੰਨਣ ਦੀ ਨੀਅਤ ਲੱਗਦੀ ਨਹੀਂ। ਅਦਰਵਾਈਜ਼ ਜਿਵੇਂ ਮੈਂ ਦੱਸਿਆ ਕਿ ਮੈਂ ਵੀ ਆਪਣੇ ਸਮੇਂ 'ਚ ਮੁੱਖ ਮੰਤਰੀ ਹੁੰਦੇ ਜਿੰਨੀਆਂ ਮੰਗਾਂ ਮੰਨੀਆਂ, ਇੱਕ ਵੀ ਥਾਂ 'ਤੇ ਐਜੀਟੇਸ਼ਨ ਨਹੀਂ ਹੋਈ। ਇਹ 2.5 ਸਾਲਾਂ ਬਾਅਦ ਆ ਕੇ ਫੇਰ ਮੀਟਿੰਗਾਂ ਦਾ ਦੇਣ ਲੱਗ ਗਏ ਡੇਟਾਂ। ਇਹ ਤਾਂ ਲਮਕਾਉਣ ਤੇ ਟਰਕਾਉਣ ਦੀ ਆਦਤ ਹੈ। ਕਿਸਾਨ ਕੀ ਕਰੇ ਵਿਚਾਰਾ, ਗਰੀਬ ਕਿਸਾਨ ਭੁੱਖਾ ਪਿਆਸਾ ਟੱਬਰਾਂ ਨੂੰ ਲੈ ਕੇ ਅੱਜ ਰਹਿੰਦਾ ਖੂੰਹਦਾ ਹੈਗਾ ਕਿ ਉਹਨੂੰ ਗੋਲੀਆਂ ਚਲਾ ਕੇ ਖਤਮ ਕੀਤਾ ਜਾ ਰਿਹਾ ਹੈ। ਇਹ ਬਹੁਤ ਮੰਦਭਾਗਾ ਹੈ, ਬਰਦਾਸ਼ਤ ਨਹੀਂ ਹੋਣਾ। ਦਿੱਲੀ ਦੀ ਸਰਕਾਰ ਵੀ ਅੱਖਾਂ ਖੋਲ੍ਹੇ, ਹਰਿਆਣੇ ਦੀ ਵੀ ਖੋਲ੍ਹੇ ਤੇ ਪੰਜਾਬ ਦੀ ਵੀ ਖੋਲ੍ਹੇ।
ਮੋਦੀ ਸਰਕਾਰ ਇੱਕ ਤਾਨਾਸ਼ਾਹ ਦਾ ਰਾਜ, ਜਿਵੇਂ ਹੁਣ ਇਲੈਕਸ਼ਨ ਆ ਰਹੀ ਹੈ ਉਸ ਨੂੰ ਲੈ ਕੇ ਵੀ ਕਿਸਾਨਾਂ ਦੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ, ਪਰ ਪੰਜਾਬ ਦੇ ਉੱਤੇ ਲਗਾਤਾਰ ਜਿਹੜੇ ਆ ਕੇਂਦਰ ਸਰਕਾਰ ਵੱਲੋਂ ਕੋਈ ਵੀ ਜਿਹੜਾ ਮੁਆਵਜ਼ਾ ਚਾਹੇ ਪੰਜਾਬ ਸਰਕਾਰ ਦਾ ਜਿਹੜਾ ਫੰਡ ਹੈਗਾ ਉਹ ਨਹੀਂ ਦਿੱਤਾ ਜਾ ਰਿਹਾ, ਪੰਜਾਬ ਦੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਂ ਕਿਸ ਤਰ੍ਹਾਂ ਦੇਖ ਰਹੇ ਹੋ, ਕੇਂਦਰ ਸਰਕਾਰ ਪੰਜਾਬ ਨਾਲ ਕਿਸ ਤਰ੍ਹਾਂ ਦਾ ਵਤੀਰਾ ਕਰ ਰਹੀ ਹੈ?
ਦੇਖੋ, ਜਿਵੇਂ ਮੈਂ ਦੱਸਦੇ, ਵਿਤਕਰਾ ਸੈਂਟਰ ਦੀ ਸਰਕਾਰ ਕਰ ਰਹੀ ਹੈ, ਕਿਸਾਨ ਮਾਰੂ ਨੀਤੀਆਂ 'ਤੇ ਚੱਲ ਰਹੀ ਹੈ, ਕਾਰਪੋਰੇਟਾਂ ਦੀ ਮਦਦ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਰਹਿ ਗਿਆ ਬਾਕੀ। ਲੇਕਿਨ ਇਹਦੇ 'ਤੇ ਜਿਵੇਂ ਸਾਡੀ ਪੰਜਾਬ ਦੀ ਸਰਕਾਰ ਵੀ ਹੈਗੀ ਹੈ, ਇੱਥੇ ਜਿਹੜੇ ਫੰਡਸ ਆਉਂਦੇ ਨੇ, ਜਿਹੜੇ ਸੈਂਟਰ ਨੇ ਦੇਣੇ ਆ, ਉਹ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ, ਉਹਦੇ ਵਿੱਚ ਪੈਂਦਾ ਰਹਿੰਦਾ, ਆਉਂਦਾ ਰਹਿੰਦਾ, ਜਾਂਦਾ ਰਹਿੰਦਾ। ਮੈਂ ਤਾਂ ਸਮਾਂ ਚਾਹੂੰਗੀ ਕਿ ਇਹ ਜਿਹੜੀ ਆਪਣੀ ਆਪ ਸਰਕਾਰ ਹੈ, ਇਹ ਆਪਦੇ ਉਸ ਫੰਡ 'ਚੋਂ ਜੋ ਨੈਚੁਰਲ ਕਲੈਮਿਟੀ ਵਾਲਾ ਹੁੰਦਾ, ਉਹ 'ਚੋਂ ਫੌਰੀ ਤੌਰ 'ਤੇ ਇਹਨਾਂ ਦੀ ਮਦਦ ਕਰੇ। ਆਪੇ ਐਟੋਮੈਟਿਕਲੀ ਜਾ ਕੇ ਧਰਨਾ ਦੇਣ, ਪ੍ਰਾਈਮ ਮਿਨਿਸਟਰ ਦਾ ਬਾਹਰ ਘੇਰਨ, ਜਿਹੜਾ ਵੀ ਡੀਲਿੰਗ ਮਿਨਿਸਟਰ ਉਹਦਾ ਬਾਹਰ ਘੇਰਨ, ਜਾ ਕੇ ਬੈਠ ਕੇ ਰੋਕ ਕੇ। ਸਾਡੀ ਪੰਜਾਬ ਦੀ ਸਰਕਾਰ, ਜਿਵੇਂ ਅਸੀਂ ਆਪਣੇ ਤੌਰ 'ਤੇ ਜਾਂਦੇ ਹਾਂ, ਜਾ ਕੇ ਉੱਥੇ ਬੈਠ ਕੇ, ਇਹ ਸਰਕਾਰ ਵਾਲਿਆਂ ਨੂੰ ਉੱਥੇ ਜਾਣਾ ਚਾਹੀਦਾ।
Thank you.